ਤੇ ਕੀ ਚੀਜ਼ ਤਿਆਰ ਕੀਤੀ ਗਈ ਸਰ ਤੁਹਾਡੇ ਕੋਲ?
ਸਰ, ਮੇਰਾ ਨਾਮ ਡਾਕਟਰ ਜਗਜੋਤ ਸਿੰਘ ਰੂਬਲ ਆ ਤੇ ਪਰਸੋਂ ਅਨੰਤ ਅੰਬਾਨੀ ਤੇ ਰਾਧਿਕਾ ਮਰਚੈਂਟ ਦਾ ਵਿਆਹ ਹੋਣ ਜਾ ਰਿਹਾ ਮੁੰਬਈ ਦੇ ਵਿੱਚ, ਤੇ ਮੈਂ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਵਧਾਈ ਦਿੰਦਾ ਵਾਂ ਤੇ ਮੈਂ ਚਾਹੁੰਦਾ ਵਾਂ ਪੇਂਟਿੰਗ ਨੂੰ ਮੈਂ ਗਿਫਟ ਕਰਨਾ ਚਾਹੁੰਦਾ ਉਹਨਾਂ ਨੂੰ। ਤੇ ਇਸ ਤੋਂ ਪਹਿਲਾਂ ਵੀ ਮੈਂ ਬਾਲੀਵੁੱਡ ਦੇ ਕਪਲਸ ਦੀ ਪੇਂਟਿੰਗਸ ਬਣਾ ਚੁੱਕਿਆ ਵਾਂ, ਐਸ਼ਵਰਿਆ ਅਭਿਸ਼ੇਕ ਬੱਚਨ ਤੇ ਸ਼ਿਲਪਾ ਸ਼ੈਟੀ ਰਾਜ ਕੁੰਦਰਾ ਤੇ ਸੈਫ ਅਲੀ ਖਾਨ ਕਰੀਨਾ ਕਪੂਰ, ਉਹਨਾਂ ਨੂੰ ਮੈਂ ਪਰਸਨਲੀ ਪੇਂਟਿੰਗ ਗਿਫਟ ਕਰ ਚੁੱਕਿਆ। ਤੇ ਇਹ ਵੀ ਇੱਕ ਇੰਡੀਆ ਦੇ ਵਿੱਚ ਬਹੁਤ ਵੱਡੀ ਵਿਆਹ ਹੋਣ ਜਾ ਰਿਹਾ ਪਰਸੋਂ, ਤੇ ਮੈਂ ਚਾਹੁੰਦਾ ਵਾਂ, ਮੇਰੀ ਦਿਲ ਦੀ ਇੱਛਾ ਹੈਗੀ ਆ ਕਿ ਇਹ ਪੇਂਟਿੰਗ ਨੂੰ ਅੰਬਾਨੀ ਹਾਊਸ ਦੇ ਵਿੱਚ ਡਿਸਪਲੇ ਕੀਤਾ ਜਾਵੇ।
ਪ੍ਰਭੂ ਜੀ।
ਸਰ, ਮੈਂ ਜਿਸ ਤਰ੍ਹਾਂ ਕਿ ਤੁਹਾਨੂੰ ਦੱਸਿਆ ਕਿ ਮੈਂ ਇਸ ਤੋਂ ਪਹਿਲਾਂ ਵੀ ਕਪਲ ਪੇਂਟਿੰਗਸ ਬਣਾਈਆਂ ਵਾ ਤੇ ਬ੍ਰਿਟਨ ਦੇ ਮਹਾਰਾਜੇ ਉਹਨਾਂ ਦਾ ਜਦੋਂ ਵਿਆਹ ਹੋਇਆ ਸੀ, ਉਦੋਂ ਵੀ ਮੈਂ ਪੇਂਟਿੰਗ ਬਣਾਈ ਸੀ। ਤੇ ਇਹ ਪੇਂਟਿੰਗ ਬਣਾਉਣ ਦੇ ਵਿੱਚ ਮੈਨੂੰ 22 ਦਿਨ ਲੱਗੇ ਆ। ਅੱਜ ਇਹਨੂੰ ਪੇਂਟਿੰਗ ਨੂੰ ਮੈਂ ਫਾਈਨਲ ਟੱਚਿਸ ਦੇ ਰਿਹਾ ਪੇਂਟਿੰਗ ਨੂੰ। ਤੇ ਇਹ ਪੇਂਟਿੰਗ ਦਾ ਜਿਹੜਾ ਸਾਈਜ਼ ਹੈਗਾ ਵਾ, ਉਹ 5 ਫੀਟ ਬਾਏ 6 ਫੀਟ ਪੇਂਟਿੰਗ ਦਾ ਟੋਟਲ ਸਾਈਜ਼ ਆ ਤੇ ਇਹਨੂੰ ਅਕ੍ਰੈਲਿਕ ਕਲਰਸ ਦੇ ਨਾਲ ਪੇਂਟਿੰਗ ਨੂੰ ਤਿਆਰ ਕੀਤਾ ਗਿਆ। ਤੇ ਅਗਰ ਵਿਆਹ ਦੀ ਗੱਲ ਕੀਤੀ ਜਾਵੇ, ਇਹ ਇੰਡੀਆ ਦੇ ਵਿੱਚ ਬਹੁਤ ਵੱਡਾ ਵਿਆਹ ਹੋ ਰਿਹਾ, ਪੂਰੇ ਏਸ਼ੀਆ ਦੇ ਵਿੱਚ ਹੀ ਅਸੀਂ ਕਹਿ ਸਕਦੇ ਹਾਂ ਕਿ ਵਿਆਹ ਹੋਣ ਜਾ ਰਿਹਾ ਵਾ, ਜਿਹਦੇ ਵਿੱਚ ਕਿ ਹਾਲੀਵੁੱਡ ਦੇ ਸਟਾਰਸ ਆ ਰਹੇ ਨੇ, ਜਸਟਿਨ ਬੀਬਰ ਜੀ ਆਏ ਨੇ ਤੇ ਪੋਲੀਟੀਸ਼ੀਅਨਸ ਆ ਰਹੇ ਨੇ, ਕ੍ਰਿਕਟਰਸ ਆ ਰਹੇ ਨੇ। ਤੇ ਮੈਂ ਵੀ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਇਹਨਾਂ ਨੂੰ ਵਿਸ਼ ਕੀਤਾ ਵਾ ਤੇ ਮੈਂ ਚਾਹੁੰਦਾ ਵਾਂ ਕਿ ਇਹ ਪੇਂਟਿੰਗ ਮੇਰੀ ਉੱਥੇ ਲੱਗੇ।
ਪ੍ਰਭੂ ਜੀ, ਕਿੱਦਾਂ ਸਮਾਂ ਕੱਢਿਆ ਜਾਂਦਾ? ਇੱਕ ਤੁਸੀਂ ਬਿਜ਼ੀ ਰਹਿੰਦੇ ਹੋ, ਵੱਖ ਵੱਖ ਕਲਾਕਾਰਾਂ ਦੀ ਹੁਣ ਤੱਕ ਪੇਂਟਿੰਗ ਬਣਾ ਚੁੱਕੇ ਹੋ, ਕਿੱਦਾਂ ਸਮਾਂ ਕੱਢਿਆ ਜਾਂਦਾ ਹੈ?
ਇਹ ਸਰ, ਮੈਂ ਸਕੂਲ ਤੋਂ ਬਾਅਦ ਮੈਂ ਪੇਂਟਿੰਗਸ ਹੀ ਕਰਦਾ ਸੀ। ਸਿੱਧਾ ਆ ਕੇ ਮੈਂ ਥੋੜ੍ਹੀ ਜਿਹੀ ਰੈਸਟ ਕਰਕੇ, ਰੋਟੀ ਪਾਣੀ ਖਾ ਕੇ ਪੇਂਟਿੰਗਸ ਮੈਂ ਨਾਲ ਹੀ ਸ਼ੁਰੂ ਕਰ ਦਿੰਦਾ ਸੀ ਤੇ ਰਾਤ ਵੀ ਮੈਨੂੰ ਲਗਾਉਣੀ ਪੈਂਦੀ ਸੀ। ਤੇ ਇਹ ਪੇਂਟਿੰਗ ਦੇ ਵਿੱਚ ਇੱਕ ਹੋਰ ਖਾਸੀਅਤ ਇਹ ਹੈਗੀ ਆ ਕਿ ਇਹ ਜਿਹੜੀ ਜੋੜੀ ਹੈਗੀ ਆ, ਇੰਟਰਨੈਟ ਤੇ ਤੁਸੀਂ ਸਰਚ ਕਰੋਗੇ ਤੇ ਸੇਮ ਪੋਜ਼ ਨਹੀਂ ਆਏਗਾ, ਕਿ ਜਿਹੜੀ ਰਾਧਿਕਾ ਮਰਚੈਂਟ ਦੀ ਪੇਂਟਿੰਗ ਆ, ਉਹ ਮੈਂ ਇਹ ਦੂਸਰਾ ਪੋਜ਼ ਬਣਾਇਆ ਵਾ, ਇੱਕ ਥੋੜ੍ਹੀ ਆਪਣੀ ਕ੍ਰੀਏਟੀਵਿਟੀ ਦਿਖਾਈ ਆ, ਜਿਸ ਤਰ੍ਹਾਂ ਕਿ ਵਿਆਹ ਦਾ ਮਾਹੌਲ ਦਿਖਾਇਆ ਵਾ, ਪਿੰਕ ਰੈੱਡ ਕਲਰ ਦੀ ਡਰੈਸ ਬਣਾਈ ਆ। ਜਿਹੜਾ ਇਹ ਅਨੰਤ ਅੰਬਾਨੀ ਦਾ ਜਿਹੜਾ ਕੋਟ ਆ, ਬਲੈਕ ਕੋਟ ਆ, ਬਲੈਕ ਕਲਰ ਮੈਂ ਯੂਜ਼ ਨਹੀਂ ਕੀਤਾ ਕਿ ਇੱਕ ਵਿਆਹ ਦਾ ਮਾਹੌਲ ਹੈਗਾ ਵਾ, ਥੋੜ੍ਹਾ ਸਗਨਾਂ ਵਾਲਾ ਟੱਚ ਦਿੱਤਾ, ਬਲੈਕ ਦੀ ਜਗ੍ਹਾ ਬਲੂ ਕੋਟ ਕਰਤਾ ਤੇ ਉਹਦੇ ਨਾਲ ਮੈਚਿੰਗ ਜਿਹੜੀ ਬੈਕਗਰਾਉਂਡ ਦੀ ਮੈਂ ਸਕਾਈ ਬਲੂ ਕਰਤੀ ਤੇ ਇਹਨੂੰ ਪੇਂਟਿੰਗ ਨੂੰ ਕੰਬਾਈਨ ਕੀਤਾ। ਤੇ ਕਾਫੀ ਸਾਲਾਂ ਬਾਅਦ ਮੈਂ ਕਪਲ ਪੇਂਟਿੰਗ ਬਣਾ ਰਿਹਾ ਵਾਂ, ਘੱਟੋ ਘੱਟ 5-6 ਸਾਲਾਂ ਬਾਅਦ। ਮੈਂ ਲਾਸਟ ਜਿਹੜੀ ਪ੍ਰਿੰਸ ਹੈਰੀ ਦੀ ਮੇਗਨ ਮਾਰਕਲ ਦੀ ਪੇਂਟਿੰਗ ਬਣਾਈ, ਜਿਹੜੇ ਲੰਡਨ ਦੇ ਰਾਜਕੁਮਾਰ ਨੇ, ਤੇ ਹੁਣ ਮੈਨੂੰ ਮੌਕਾ ਮਿਲਿਆ। ਤੇ ਜਿਸ ਤਰ੍ਹਾਂ ਕਿ ਗੱਲ ਕੀਤੀ ਜਾਵੇ, ਨੀਤਾ ਅੰਬਾਨੀ ਜੀ ਗੋਲਡਨ ਟੈਂਪਲ ਬਹੁਤ ਵਾਰ ਆਏ ਨੇ ਤੇ ਮੈਂ ਬੜੀ ਵਾਰੀ ਸੋਚਿਆ ਸੀ ਕਿ ਮੈਂ ਇਹਨਾਂ ਦੀ ਪੇਂਟਿੰਗ ਬਣਾਵਾਂ, ਅੰਮ੍ਰਿਤਸਰ ਵਿਜ਼ਿਟ ਤੇ ਆਉਂਦੇ ਨੇ ਤੇ ਉਹਨਾਂ ਦੇ ਪਰਿਵਾਰ 'ਚ ਕਿਸੇ ਵੀ ਸਦੱਸਿਆ ਦੀ ਪੇਂਟਿੰਗ ਬਣਾਵਾਂ। ਤੇ ਹੁਣ ਮੈਨੂੰ ਮੌਕਾ ਮਿਲਿਆ ਵਾ ਕਿ ਐਡਾ ਵੱਡਾ ਮੌਕਾ ਮਿਲਿਆ ਜਿਹਦੇ ਵਿੱਚ ਕਿ ਪ੍ਰੀ ਵੈਡਿੰਗ 1 ਹੋਈ, ਪ੍ਰੀ ਵੈਡਿੰਗ 2 ਹੋਈ ਤੇ ਹੁਣ ਜਾ ਕੇ ਉਹਨਾਂ ਦਾ ਵਿਆਹ ਹੋਣ ਜਾ ਰਿਹਾ। ਤੇ ਇਸ ਤੋਂ ਵਧੀਆ ਕੋਈ ਮੌਕਾ ਮੇਰੇ ਲਈ ਵੀ ਨਹੀਂ ਸੀ ਕਿ ਮੈਂ ਇੱਕ ਆਪਣੀ ਪੇਂਟਿੰਗ ਦੇ ਜ਼ਰੀਏ ਉਹਨਾਂ ਨੂੰ ਸ਼ੁਭਕਾਮਨਾ ਦੇਵਾਂ।